ਪੰਜਾਬ ਤੇ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦੇ ਉੱਪਰ ਲਗਾਤਾਰ ਕੇਂਦਰ ਦੀ ਹਕੂਮਤ ਇਹ ਕੋਸ਼ਿਸ਼ ਕਰ ਰਹੀ ਹੈ ਵੀ ਉਹਦੇ ਵਿੱਚ ਸੰਘਰਸ਼ ਕਰ ਰਹੀਆਂ ਧਿਰਾਂ ਜਿਹੜੀਆਂ ਐਂਟਰ ਨਾ ਹੋ ਸਕਣ। ਤਾਂ ਜਦੋਂ ਹੀ ਸੈਨੇਟ ਦੀ ਇਲੈਕਸ਼ਨ ਬਹਾਲ ਕਰਾਉਣ ਦੇ ਲਈ ਇਹ ਸੰਘਰਸ਼ ਸ਼ੁਰੂ ਹੋਇਆ, ਉਦੋਂ ਤੋਂ ਹੀ ਅਸੀਂ ਆਪਣੀ ਜਥੇਬੰਦੀ ਵੱਲੋਂ, ਪੀਐਸਯੂ ਵੱਲੋਂ ਇਹਦੇ ਵਿੱਚ ਸ਼ਾਮਲ ਰਹੇ ਹਾਂ।
ਵੰਡ ਹੋਈ ਹੈ, ਹਰਿਆਣਾ ਗਿਆ, ਹਿਮਾਚਲ ਗਿਆ, ਹਰ ਵਾਰ ਪੰਜਾਬ ਨੂੰ ਹੀ ਕਿਉਂ ਵੰਡਾਂ ਦਾ ਸਾਹਮਣਾ ਕਰਨਾ ਪੈ ਰਿਹਾ?
ਹਮੇਸ਼ਾ ਸੱਤਾ ਇਹ ਚਾਹੁੰਦੀ ਆ ਵੀ ਸੰਘਰਸ਼ ਦਾ, ਮੌਕੇ ਦਾ ਜਿਹੜਾ ਸੰਘਰਸ਼ ਆ ਉਹਨੂੰ ਕਿਵੇਂ ਕੁਚਲਿਆ ਜਾ ਸਕੇ, ਕਿਉਂਕਿ ਜਿਹੜੀ ਬਗਾਵਤ ਆ ਉਹ ਸੱਤਾ ਨੂੰ ਵੰਗਾਰਦੀ ਆ। ਪੰਜਾਬ ਯੂਨੀਵਰਸਿਟੀ ਦਾ ਇਤਿਹਾਸ ਇੱਕ ਇਹ ਹਿਸਟੋਰੀਕਲ ਵੀ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਬਣਦੀ ਆ ਤੇ ਦੂਜਾ ਕਾਨੂੰਨੀ ਤੌਰ ਦੇ ਉੱਪਰ ਵੀ ਬਣਦੀ ਆ। ਕਿਵੇਂ? 47 ਦੇ ਵਿੱਚ ਜਿਹੜਾ ਪੰਜਾਬ ਯੂਨੀਵਰਸਿਟੀ ਐਕਟ ਬਣਿਆ ਹੈਗਾ, ਉਹਦੇ ਵਿੱਚ ਇਸ ਯੂਨੀਵਰਸਿਟੀ ਨੂੰ ਐਜ ਅ ਸਟੇਟ ਯੂਨੀਵਰਸਿਟੀ ਰੱਖਿਆ ਗਿਆ। ਪੰਜਾਬ ਦੇ ਪੁਨਰਗਠਨ ਐਕਟ ਦੇ ਵਿੱਚ ਪੰਜਾਬ ਦੇ ਪਾਣੀਆਂ ਦਾ ਇਸ਼ੂ, ਪੰਜਾਬ ਦੀ ਯੂਨੀਵਰਸਿਟੀ ਦਾ ਇਸ਼ੂ ਤੇ ਪੰਜਾਬ ਦੇ ਇਹ ਫੈਡਰਲ ਇਸ਼ੂ ਪੈਂਡਿੰਗ ਰੱਖੇ ਗਏ। ਸੈਨੇਟ ਦੇ ਵਿੱਚ ਤਿੰਨ ਤਰ੍ਹਾਂ ਦੇ ਮੈਂਬਰ ਚੁਣੇ ਜਾਂਦੇ ਆ। ਇੱਕ ਹੈਗੇ ਆ ਐਕਸ ਓਫੀਸ਼ੀਓ ਮੈਂਬਰ, ਜਿਹੜੇ ਸਰਕਾਰੀ ਅਹੁਦਿਆਂ ਦੇ ਉੱਪਰ ਆ, ਜਿਹਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ, ਪੰਜਾਬ ਦਾ ਜਿਹੜਾ ਹੈਗਾ ਸਿੱਖਿਆ ਮੰਤਰੀ ਤੇ ਵਾਈਸ ਚਾਂਸਲਰ ਤੇ ਪੰਜਾਬ ਦੇ ਗਵਰਨਰ, ਇਹ ਅਧਿਕਾਰੀ ਐਕਸ ਓਫੀਸ਼ੀਓ ਮੈਂਬਰ ਹੁੰਦੇ ਆ।
ਜਿਹੜੀ ਪਹਿਲਾਂ ਦੀ ਸਰਕਾਰਾਂ ਨੇ ਉਹ ਦੋਸ਼ੀ ਨਹੀਂ ਹੈਗੀਆਂ ਇਹਦੇ ਵਿੱਚ ਕਿ 2010 ਆਮ ਆਦਮੀ ਦੀ ਸਰਕਾਰ ਨਹੀਂ ਸੀ, ਪਰ ਜਿਹੜੀ 2010 ਦੇ ਵਿੱਚ ਸਰਕਾਰਾਂ ਸੀ ਉਹ ਸੁੱਤੀਆਂ ਪਈਆਂ ਸੀ?
ਪੰਜਾਬ ਦੀ ਰਾਜਧਾਨੀ ਦਾ ਇਸ਼ੂ ਅੱਜ ਤੱਕ ਕਿਉਂ ਪੈਂਡਿੰਗ ਆ? ਕਿਉਂਕਿ ਚੰਡੀਗੜ੍ਹ ਜਦੋਂ ਯੂਟੀ ਬਣਾਇਆ ਗਿਆ, ਉਦੋਂ ਕਿਉਂ ਨਹੀਂ ਲੋਕ ਬੋਲੇ? ਜਦੋਂ ਇਸ ਯੂਨੀਵਰਸਿਟੀ ਨੂੰ ਇੰਟਰਸਟੇਟ ਯੂਨੀਵਰਸਿਟੀ ਬਣਾਇਆ ਜਾ ਰਿਹਾ ਸੀ, ਤਾਂ ਜਿੰਨੀਆਂ ਮੌਕੇ ਦੀਆਂ ਸਰਕਾਰਾਂ ਰਹੀਆਂ, ਕੀ ਉਹਨਾਂ ਨੇ ਆਪਣੀ ਲੋਕ ਸਭਾ ਜਾਂ ਆਪਣੀ ਪਾਰਲੀਮੈਂਟ ਦੇ ਵਿੱਚ, ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਕੋਈ ਕਾਨੂੰਨ ਲੈ ਕੇ ਆਂਦਾ?
ਸਾਰੀ ਸਰਕਾਰਾਂ ਨੇ ਰਾਜ ਕਰ ਲਿਆ, ਇੱਕ ਮੌਕਾ ਨਵੀਂ ਸਰਕਾਰ ਨੂੰ ਵੀ ਮਿਲ ਗਿਆ। ਕੀ ਹੈ ਪੰਜਾਬ ਦੇ ਕੋਲ?
ਬਿਨਾਂ ਫੰਡਿੰਗ ਤੇ ਪੈਸੇ ਦੇ ਲੱਖਾਂ ਰੁਪਈਆ ਖਰਚੇ ਇਲੈਕਸ਼ਨ ਨਹੀਂ ਹੁੰਦੀ ਹੈ। ਆਮ ਲੋਕ ਇਲੈਕਸ਼ਨ ਜਾ ਕੇ ਕੀ ਸਾਬਤ ਕਰ ਲੈਣਗੇ ਜਾਂ ਕਿੰਨੇ ਕੁ ਤੱਕ ਲੈ ਕੇ ਜਾਣਗੇ, ਇਹ ਵੀ ਇੱਕ ਵੱਡਾ ਸਵਾਲ ਆ। ਜੇ ਕੋਈ ਇਸ ਤਰ੍ਹਾਂ ਦੀ ਪੋਲੀਟੀਕਲ ਪਾਰਟੀ ਹੋਊਗੀ ਜਿਹੜੀ ਮੁੱਦਿਆਂ ਦੀ ਸਿਆਸਤ ਕਰੂਗੀ, ਧਰਮ ਦੀ ਸਿਆਸਤ ਨਾ ਕਰਕੇ, ਜਿਹੜੀ ਗੱਲ ਕਰੂਗੀ ਸਿੱਖਿਆ, ਸਿਹਤ ਵਰਗੇ ਇਸ਼ੂਆਂ ਦੀ, ਜਿਹੜੀ ਗੱਲ ਕਰੂਗੀ ਰਾਜਾਂ ਦੇ ਅਧਿਕਾਰਾਂ ਦੀ, ਖਾਸ ਕਰਕੇ ਪੰਜਾਬ ਦੇ ਵਿੱਚ, ਉਹਨੂੰ ਅੱਗੇ ਭਵਿੱਖ ਵਿੱਚ ਦੇਖਿਆ ਜਾ ਸਕਦਾ।
ਤੁਸੀਂ ਵੋਟ ਪਾਓਗੇ ਇਹੋ ਜਿਹੀ ਪਾਰਟੀ ਨੂੰ ਜੇ ਕੋਈ ਇਹੋ ਜਿਹੀ ਪਾਰਟੀ ਆਊਗੀ?
ਅਸੀਂ ਜ਼ਰੂਰ ਵੋਟ ਪਾਵਾਂਗੇ।
Indiafocus24 ਦੇਖ ਰਹੇ ਹੋ ਤੁਸੀਂ ਤੇ ਮੈਂ ਹਿਮਾਂਸ਼ੂ ਮੜਕਨ। ਇਸ ਟਾਈਮ ਤੇ ਤੁਹਾਡੇ ਵਾਸਤੇ ਇੱਕ Interview ਲੈ ਕੇ ਆਏ ਹਾਂ। ਪੀਐਸਯੂ ਯੂਨੀਅਨ ਦੇ ਮੈਂਬਰ ਗੁਰਦਾਸ ਜੀ ਸਾਡੇ ਨਾਲ ਮੌਜੂਦ ਨੇ, ਜੋ ਪਿਛਲੇ ਦਿਨੀ 10 ਤਰੀਕ ਨੂੰ ਪੰਜਾਬ ਯੂਨੀਵਰਸਿਟੀ ਪਹੁੰਚੇ ਹੋਏ ਸੀ ਆਪਣੀ ਯੂਨੀਅਨ ਦੇ ਮੈਂਬਰ ਲੈ ਕੇ, ਤੇ ਉਹਨਾਂ ਦੇ ਵੱਲੋਂ ਇਕੱਠ ਦੇ ਵਿੱਚ ਆਪਣਾ ਯੋਗਦਾਨ ਪਾ ਦਿੱਤਾ ਗਿਆ ਸੀ। ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਵਾਸਤੇ ਇਹ ਜਿਹੜਾ ਸੰਘਰਸ਼ ਸ਼ੁਰੂ ਕਰ ਦਿੱਤਾ ਗਿਆ ਸੀ। ਸੋ ਸਾਡੇ ਨਾਲ ਗੁਰਦਾਸ ਜੀ ਮੌਜੂਦ ਨੇ, ਉਹਨਾਂ ਦਾ ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਹੈ ਭਾਈ ਜੀ।
ਸ਼ੁਕਰੀਆ।
ਤੇ ਪਹਿਲਾ ਸਵਾਲ ਤਾਂ ਇਹੀ ਹੈ ਕਿ ਆਪਣੀ ਪੰਜਾਬ ਦੀ ਯੂਨੀਵਰਸਿਟੀ 'ਚ ਵੜਨ ਵਾਸਤੇ ਇੰਨਾ ਸੰਘਰਸ਼ ਕਿਉਂ?
ਦੇਖੋ ਜੀ, ਜਦੋਂ ਤੋਂ ਇਹ ਇਸ਼ੂ ਪੰਜਾਬ ਦੀਆਂ ਲੋਕਾਂ ਦੇ ਨਜ਼ਰਾਂ ਦੇ ਵਿੱਚ ਆਇਆ, ਇਹ ਇਸ਼ੂ ਇੱਥੋਂ ਦਾ ਨਹੀਂ ਸ਼ੁਰੂ ਹੋਇਆ। ਪੰਜਾਬ ਤੇ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦੇ ਉੱਪਰ ਲਗਾਤਾਰ ਕੇਂਦਰ ਦੀ ਹਕੂਮਤ ਇਹ ਕੋਸ਼ਿਸ਼ ਕਰ ਰਹੀ ਆ ਵੀ ਉਹਦੇ ਵਿੱਚ ਸੰਘਰਸ਼ ਕਰ ਰਹੀਆਂ ਧਿਰਾਂ ਜਿਹੜੀਆਂ ਐਂਟਰ ਨਾ ਹੋ ਸਕਣ। ਤਾਂ ਜਦੋਂ ਹੀ ਸੈਨੇਟ ਦੀ ਇਲੈਕਸ਼ਨ ਬਹਾਲ ਕਰਾਉਣ ਦੇ ਲਈ ਇਹ ਸੰਘਰਸ਼ ਸ਼ੁਰੂ ਹੋਇਆ, ਉਦੋਂ ਤੋਂ ਹੀ ਅਸੀਂ ਆਪਣੀ ਜਥੇਬੰਦੀ ਵੱਲੋਂ, PSU ਵੱਲੋਂ ਇਹਦੇ ਵਿੱਚ ਸ਼ਾਮਲ ਰਹੇ ਹਾਂ। ਤੇ 10 ਤਰੀਕ ਦਾ ਜਿਹੜਾ ਇਕੱਠ ਆ, ਉਹਦੇ ਵਿੱਚ ਪੰਜਾਬ ਦੇ ਲੋਕਾਂ ਨੇ ਸਾਬਤ ਕੀਤਾ ਵੀ ਇਹ ਯੂਨੀਵਰਸਿਟੀ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣੀ ਹੋਈ ਆ, ਤਾਂ ਇਹਦੇ ਉੱਪਰ ਆਪਣਾ ਦਾਅਵਾ ਜਿਹੜਾ ਪ੍ਰਗਟ ਅਸੀਂ ਕਰਾਂਗੇ। ਤਾਂ ਇਹ ਯੂਨੀਵਰਸਿਟੀ ਦਾ ਸੈਂਟਰਲਾਈਜੇਸ਼ਨ ਨਹੀਂ ਹੋਣ ਦੇਣਾ, ਜਿਸ ਦੇ ਵਿੱਚ ਲੋਕਾਂ ਨੇ ਰੋਕਾਂ ਵੀ ਤੋੜੀਆਂ, ਬੈਰੀਕੇਡ ਵੀ ਪੱਟੇ ਤੇ ਯੂਨੀਵਰਸਿਟੀ ਤੱਕ ਪਹੁੰਚੇ ਵੀ ਆ। ਤਾਂ ਹੁਣ ਇਹ ਦਰਸਾਇਆ ਵੀ ਚੰਡੀਗੜ੍ਹ ਪੰਜਾਬ ਦੇ ਲੋਕਾਂ ਦਾ, ਇਹ ਕਿਸੇ ਹੋਰ ਦਾ ਨਹੀਂ ਹੈ।
ਬਾਈ ਜੀ, ਤੁਸੀਂ ਕਿਹਾ ਚੰਡੀਗੜ੍ਹ ਪੰਜਾਬ ਦੇ ਲੋਕਾਂ ਦਾ, ਜਿੰਨੀ ਵਾਰ ਵੀ ਵੰਡ ਹੋਈ ਹੈ, ਦੇਸ਼ ਦੀ ਵੰਡ ਹੋਈ ਹੈ, ਉਦੋਂ ਪੰਜਾਬ ਤੋਂ ਹਿੱਸਾ ਗਿਆ। ਫਿਰ 1 ਨਵੰਬਰ 1966 ਚ ਹੋਈ ਸੀ ਜਦੋਂ ਵੰਡ ਹੋਈ ਹੈ, ਹਰਿਆਣਾ ਗਿਆ, ਹਿਮਾਚਲ ਗਿਆ। ਹਰ ਵਾਰ ਪੰਜਾਬ ਨੂੰ ਹੀ ਕਿਉਂ ਵੰਡਾਂ ਦਾ ਸਾਹਮਣਾ ਕਰਨਾ ਪੈ ਰਿਹਾ?
ਦੇਖੋ, ਇਹ ਜਿਹੜੀ ਲੈਂਡ ਆ, ਇਹ ਜ਼ਮੀਨੀ ਤੌਰ ਤੇ ਵੀ ਫਰਟਾਈਲ ਆ ਤੇ ਸੰਘਰਸ਼ ਲਈ ਵੀ ਫਰਟਾਈਲ ਲੈਂਡ ਆ। ਹਮੇਸ਼ਾ ਸੱਤਾ ਇਹ ਚਾਹੁੰਦੀ ਆ ਵੀ ਸੰਘਰਸ਼ ਦਾ ਮੌਕੇ ਦਾ ਜਿਹੜਾ ਸੰਘਰਸ਼ ਆ ਉਹਨੂੰ ਕਿਵੇਂ ਕੁਚਲਿਆ ਜਾ ਸਕੇ, ਕਿਉਂਕਿ ਜਿਹੜੀ ਬਗਾਵਤ ਆ ਉਹ ਸੱਤਾ ਨੂੰ ਵੰਗਾਰਦੀ ਆ। ਤਾਂ ਇਹ ਲੈਂਡ ਸੰਘਰਸ਼ ਲਈ ਫਰਟਾਈਲ ਲੈਂਡ ਆ, ਕੇਂਦਰ ਇਹਨੂੰ ਟਾਰਗੇਟ ਤੇ ਰੱਖੂਗਾ। ਪਹਿਲੀ ਗੱਲ ਜਿਹੜੀ ਤੁਸੀਂ ਕਹੀ ਆ ਵੀ 47 ਤੋਂ ਬਾਅਦ ਪੰਜਾਬ ਯੂਨੀਵਰਸਿਟੀ ਦਾ ਇਤਿਹਾਸ ਇੱਕ ਇਹ ਹਿਸਟੋਰੀਕਲ ਵੀ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਬਣਦੀ ਆ ਤੇ ਦੂਜਾ ਕਾਨੂੰਨੀ ਤੌਰ ਦੇ ਉੱਪਰ ਵੀ ਬਣਦੀ ਆ। ਕਿਵੇਂ? 47 ਦੇ ਵਿੱਚ ਜਿਹੜਾ ਪੰਜਾਬ ਯੂਨੀਵਰਸਿਟੀ ਐਕਟ ਬਣਿਆ ਹੈਗਾ, ਉਹਦੇ ਵਿੱਚ ਇਸ ਯੂਨੀਵਰਸਿਟੀ ਨੂੰ ਐਜ ਅ ਸਟੇਟ ਯੂਨੀਵਰਸਿਟੀ ਰੱਖਿਆ ਗਿਆ। ਪਰ 1966 ਦੇ ਵਿੱਚ ਜਦੋਂ ਇਹ ਪੰਜਾਬੀ ਸੂਬਾ ਮੋਰਚਾ ਚੱਲਿਆ, ਬਹੁਤ ਸਾਰੇ ਉਦੋਂ ਜਿਹੜੀ ਪੰਜਾਬ ਦੀ ਲੀਡਰਸ਼ਿਪ ਸੀ ਉਹਨਾਂ ਦੀਆਂ ਗਲਤੀਆਂ ਵੀ ਰਹੀਆਂ ਵੀ ਇਹ ਪੰਜਾਬੀ ਸੂਬਾ ਮੋਰਚਾ ਤੋਂ ਜਿਹੜਾ ਧਰਮ ਯੁੱਧ ਮੋਰਚਾ ਨਾਮ ਰੱਖਿਆ। ਤੇ ਉਸ ਸਮੇਂ 1966 ਦਾ ਜਿਹੜਾ ਐਕਟ ਹੋਇਆ, ਇਹ ਜਿਹੜੀ ਸਟੇਟ ਯੂਨੀਵਰਸਿਟੀ ਸੀਗੀ ਇਹਨੂੰ ਇੰਟਰ ਸਟੇਟ ਬਾਡੀ ਕਾਰਪੋਰੇਟ ਬਣਾ ਦਿੱਤਾ ਗਿਆ। ਇਹਦਾ ਮਤਲਬ ਇਹ ਆ ਹਰਿਆਣਾ ਤੇ ਪੰਜਾਬ ਤੇ ਹਿਮਾਚਲ ਦੀ ਸਾਂਝੀ ਯੂਨੀਵਰਸਿਟੀ। ਹਾਲਾਂਕਿ ਰਾਜਧਾਨੀ ਕਿਸੇ ਵੀ ਸਟੇਟ ਦੀ ਜਦੋਂ ਸਟੇਟਾਂ ਤੋਂ ਸਟੇਟ ਵੱਖ ਹੁੰਦੀ ਆ ਤਾਂ ਰਾਜਧਾਨੀ ਪੇਰੈਂਟ ਸਟੇਟ ਨੂੰ ਮਿਲਦੀ ਆ। ਤਾਂ ਇਹ ਜਿਹੜਾ ਪੰਜਾਬ ਦੇ ਨਾਲ ਧਾਰਾ 78 ਤੇ 79 ਤੇ 80 ਪੰਜਾਬ ਦੇ ਪੁਨਰਗਠਨ ਐਕਟ ਦੇ ਵਿੱਚ ਪੰਜਾਬ ਦੇ ਪਾਣੀਆਂ ਦਾ ਇਸ਼ੂ, ਪੰਜਾਬ ਦੀ ਯੂਨੀਵਰਸਿਟੀ ਦਾ ਇਸ਼ੂ ਤੇ ਪੰਜਾਬ ਦੇ ਇਹ ਫੈਡਰਲ ਇਸ਼ੂ ਪੈਂਡਿੰਗ ਰੱਖੇ ਗਏ।
ਹਰ ਵਾਰ ਪੰਜਾਬ ਦੇ ਨਾਲ ਹੀ ਧੱਕਾ ਕਿਉਂ? ਪਾਣੀਆਂ ਨੂੰ ਲੈ ਕੇ ਧੱਕਾ, ਯੂਨੀਵਰਸਿਟੀ ਨੂੰ ਲੈ ਕੇ ਧੱਕਾ, ਕਿਸਾਨ ਕਦੇ ਧਰਨਿਆਂ ਤੇ ਬੈਠੇ ਹੋਏ ਨੇ। ਪੰਜਾਬ ਇਕੱਲਾ ਧਰਨਿਆਂ ਜੋਗਾ ਹੀ ਰਹਿ ਗਿਆ? ਪੰਜਾਬ ਨੂੰ ਇਕੱਲਾ ਧਰਨਿਆਂ ਵਾਸਤੇ ਹੀ ਰੱਖਣਾ? ਪੰਜਾਬ ਨੂੰ ਉਹਨਾਂ ਦੀ ਮੰਗਾਂ ਕਿਉਂ ਨਹੀਂ ਦਿੰਦੇ ਤੁਸੀਂ, ਜੇ ਜਾਇਜ਼ ਮੰਗਾਂ ਨੇ? ਇੱਕ ਪਾਸੇ ਤਾਂ ਸਰਕਾਰ ਕਹਿੰਦੀ ਹੈ ਪੰਜਾਬ ਸਾਡਾ ਹੈ, ਪੰਜਾਬ ਦੀਆਂ ਮੰਗਾਂ ਜਾਇਜ਼ ਨੇ, ਕੋਈ ਵੀ ਬਹਾਦਰੀ ਦੀ ਗੱਲ ਹੋਵੇ ਪੰਜਾਬ ਦਾ ਨਾਮ ਸਭ ਤੋਂ ਪਹਿਲਾਂ ਆ ਜਾਂਦਾ, ਤੇ ਫਿਰ ਉਸੀ ਗੱਲਾਂ ਦੇ ਉੱਤੇ ਇਹਨਾਂ ਨਾਲ ਹੀ ਧੱਕਾ ਕਰੀ ਜਾਂਦੇ ਕਿਉਂ?
ਦੇਖੋ, ਪੂਰੇ ਭਾਰਤ ਦੇ ਵਿੱਚ ਰਾਜਾਂ ਦੇ ਅਧਿਕਾਰਾਂ ਦੇ ਇਸ਼ੂ ਅੱਜ ਮੁੱਖ ਚਰਚਾ ਦੇ ਵਿੱਚ ਨੇ। ਦੇਸ਼ ਦਾ ਉੱਤਰ ਹੋਵੇ, ਦੱਖਣ ਹੋਵੇ, ਪੱਛਮ ਹੋਵੇ, ਸਾਰੇ ਹਿੱਸਿਆਂ ਦੇ ਵਿੱਚ ਕੇਂਦਰ ਸਰਕਾਰ ਦੀ ਇਹ ਪਾਲਿਸੀ ਆ ਵੀ ਜਦੋਂ ਅਸੀਂ ਆਪਣੀ ਇਹ ਡਿਕਟੇਟਰਸ਼ਿਪ ਸਥਾਪਿਤ ਕਰਨੀ ਆ, ਉਹਦਾ ਮਤਲਬ ਇਹ ਹੋਊ ਵੀ ਡੈਮੋਕ੍ਰੇਸੀ ਨੂੰ ਕੁਚਲ ਕੇ ਡਿਕਟੇਟਰਸ਼ਿਪ ਸਥਾਪਿਤ ਹੋਣੀ ਆ। ਤਾਂ ਜਿਹੜਾ ਇਹ ਫਾਸ਼ੀ ਰਾਜ ਆ, ਉਹਦੀ ਸਥਾਪਨਾ ਹੀ ਇਸ ਬੁਨਿਆਦ ਤੇ ਹੁੰਦੀ ਆ ਵੀ ਜਦੋਂ ਤੁਸੀਂ ਸੈਂਟਰਲਾਈਜ਼ ਕਰਦੇ ਹੋ ਚੀਜ਼ਾਂ ਨੂੰ। ਜਿਹੜੇ ਇਹ ਸੈਂਟਰਲਾਈਜੇਸ਼ਨ ਆਫ ਪਾਵਰ ਆ, ਭਾਵੇਂ ਸਿੱਖਿਆ ਦਾ ਕੇਂਦਰੀਕਰਨ ਆ, ਭਾਵੇਂ ਰਾਜਾਂ ਦੇ ਤਾਕਤਾਂ ਦਾ ਕੇਂਦਰੀਕਰਨ ਆ। ਤੁਸੀਂ ਦੇਖੋਗੇ ਪੰਜਾਬ ਦੇ ਵਿੱਚ, ਪੰਜਾਬ ਇੱਕ ਬਾਰਡਰ ਸਟੇਟ ਆ, ਇਹਦੇ ਵਿੱਚ BSF ਦਾ ਘੇਰਾ 15 ਕਿਲੋਮੀਟਰ ਤੋਂ 50 ਕਿਲੋਮੀਟਰ ਕਰ ਦਿੱਤਾ ਗਿਆ, ਕਿਸੇ ਰਾਜ ਸਰਕਾਰ ਦੀ ਕੋਈ ਸਹਿਮਤੀ ਨਹੀਂ ਲਈ ਗਈ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਆ, ਕਾਨੂੰਨ ਇਹ ਕਹਿੰਦਾ ਵੀ ਜਿਹੜਾ ਇਹ ਪਾਣੀਆਂ ਦੇ ਹੈੱਡਵਰਕ ਦਾ ਕੰਟਰੋਲ ਆ, ਇਹ ਰਿਪੇਰੀਅਨ ਸਿਧਾਂਤ ਮੁਤਾਬਕ ਹੋਣਾ ਚਾਹੀਦਾ, ਵੀ ਜਿੱਥੇ ਪਾਣੀ ਵਹਿੰਦਾ, ਜਿਹਨੂੰ ਨੁਕਸਾਨ ਪਹੁੰਚਾਉਂਦਾ, ਉਹਦਾ ਰਾਈਟ ਹੋਣਾ ਚਾਹੀਦਾ। 2021 ਦੇ ਵਿੱਚ ਕੇਂਦਰ ਸਰਕਾਰ ਨੇ ਡੈਮ ਸੇਫਟੀ ਐਕਟ ਲਿਆਂਦਾ, ਪੰਜਾਬ ਦੇ ਹੱਕਾਂ ਤੇ ਡਾਕਾ ਮਾਰਿਆ ਤੇ ਪਾਣੀਆਂ ਦਾ ਹੈੱਡਵਰਕ ਦਾ ਕੰਟਰੋਲ 15,000 ਤੋਂ ਉੱਪਰ ਡੈਮ ਆ ਛੋਟੇ ਵੱਡੇ ਕੇਂਦਰ ਸਰਕਾਰ ਕੋਲੇ ਚਲਾ ਗਿਆ। ਤੇ ਉਦੋਂ ਬਾਅਦ ਦੇ ਵਿੱਚ ਜਦੋਂ ਸਿੱਖਿਆ ਜਿਹੜਾ ਹੈਗਾ ਇਹ ਸਮਵਰਤੀ ਸੂਚੀ ਦਾ ਵਿਸ਼ਾ, ਇਹਦੇ ਵਿੱਚ ਕੇਂਦਰ ਤੇ ਰਾਜ ਸਰਕਾਰਾਂ ਦੋਵੇਂ ਕਾਨੂੰਨ ਬਣਾ ਸਕਦੀਆਂ, ਪਰ ਕੇਂਦਰ ਸਰਕਾਰ ਨੇ ਨਵੀਂ ਸਿੱਖਿਆ ਨੀਤੀ ਲਿਆ ਕੇ 2020 ਸਿੱਧਾ ਲੋਕਾਂ ਦੇ ਉੱਪਰ NEP ਥੋਪੀ ਆ। ਇਸ ਕਰਕੇ ਇੱਕ ਇੱਕ ਕਰਕੇ ਰਾਜਾਂ ਦੇ ਇਸ਼ੂ, ਭਾਵੇਂ ਪੰਜਾਬ ਦੇ ਆ ਤੇ ਬਾਕੀ ਹੋਰ ਰਾਜਾਂ ਦੇ ਆ, ਤੁਸੀਂ ਦੇਖੋ ਕਿਸੇ ਵੀ ਰਾਜ ਦਾ ਜਿੱਥੇ ਭਾਜਪਾ ਦੇ ਵਿਰੋਧੀ ਸਰਕਾਰ ਆ, ਉਹਦਾ ਰੂਰਲ ਡਿਵੈਲਪਮੈਂਟ ਫੰਡ ਨਹੀਂ ਦੇ ਰਹੇ। 2014 ਤੋਂ ਲੈ ਕੇ ਹੁਣ ਤੱਕ ਕੇਂਦਰ ਦੀ ਸੱਤਾ ਰਾਜਾਂ ਦੇ ਅਧਿਕਾਰਾਂ ਨੂੰ ਦਬਾਉਣ ਲਈ ਲੱਗੀ ਹੋਈ ਹੈ।
2010 ਤੋਂ ਲੈ ਕੇ ਹੁਣ ਤੱਕ ਦਾ ਰਿਕਾਰਡ ਕੱਢਿਆ ਸੀ ਇੱਕ ਚੈਨਲ ਨੇ, ਉੱਥੇ ਉਹਨਾਂ ਨੇ ਦਿਖਾਇਆ ਵੀ ਹੈ ਕਿ ਕਿਸੇ ਵੀ ਮੀਟਿੰਗ 'ਚ ਕੋਈ ਮੰਤਰੀ ਨਹੀਂ ਗਿਆ, ਕੋਈ ਉੱਚ ਅਧਿਕਾਰੀ ਨਹੀਂ ਗਿਆ। ਕਿਉਂ?
ਦੇਖੋ,
ਉੱਥੇ ਕਿਹਦਾ ਕਸੂਰ ਹੈ, ਕੌਣ ਉਹਦਾ ਜ਼ਿੰਮੇਵਾਰ ਹੈ? ਕਿਉਂਕਿ ਬਾਈ ਜੀ ਮੀਟਿੰਗਾਂ ਦੇ ਵਿੱਚ ਤਾਂ ਪੰਜਾਬ ਦੇ ਉਹਨਾਂ ਨੁਮਾਇੰਦਿਆਂ ਨੇ ਜਾਣਾ ਜਿਨ੍ਹਾਂ ਨੂੰ ਲੋਕਾਂ ਨੇ ਚੁਣਿਆ ਜਾਂ ਫਿਰ ਵੋਟਾਂ ਰਾਹੀਂ ਉਹ ਲੈ ਕੇ ਗਏ ਨੇ। ਕਿਤੇ ਨਾ ਕਿਤੇ ਐ ਨਹੀਂ ਲੱਗਦਾ ਕਿ ਗਲਤੀਆਂ ਆਪਣੀਆਂ ਨੇ ਕਿ ਪੰਜਾਬ ਯੂਨੀਵਰਸਿਟੀ ਜਿਹੜੀ ਜਾ ਰਹੀ ਹੈ?
ਜਿਹੜਾ ਇਹ ਅੰਕੜਾ, ਸੈਨੇਟ ਦੇ ਵਿੱਚ ਤਿੰਨ ਤਰ੍ਹਾਂ ਦੇ ਮੈਂਬਰ ਚੁਣੇ ਜਾਂਦੇ ਆ। ਇੱਕ ਹੈਗੇ ਆ ਐਕਸ ਓਫੀਸ਼ੀਓ ਮੈਂਬਰ, ਜਿਹੜੇ ਸਰਕਾਰੀ ਅਹੁਦਿਆਂ ਦੇ ਉੱਪਰ ਆ, ਜਿਹਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ, ਪੰਜਾਬ ਦਾ ਜਿਹੜਾ ਹੈਗਾ ਸਿੱਖਿਆ ਮੰਤਰੀ ਤੇ ਵਾਈਸ ਚਾਂਸਲਰ ਤੇ ਪੰਜਾਬ ਦੇ ਗਵਰਨਰ, ਇਹ ਅਧਿਕਾਰੀ ਐਕਸ ਓਫੀਸ਼ੀਓ ਮੈਂਬਰ ਹੁੰਦੇ ਆ। ਨਾਲ ਦੀ ਨਾਲ ਜਿਹੜੇ ਹੈਗੇ ਇਲੈਕਟਡ ਮੈਂਬਰ ਆ, ਉਹਨਾਂ ਦੀ ਗਿਣਤੀ 60 ਪਲੱਸ ਹੈਗੀ ਆ ਤੇ ਦੂਜੇ ਹੈਗੇ ਨੋਮੀਨੇਟਡ ਮੈਂਬਰ। ਇਹ ਤਿੰਨੇ ਮੈਂਬਰਾਂ ਦੇ ਵਿੱਚੋਂ ਜਿਹੜੇ ਅਧਿਕਾਰੀ ਐਬਸੈਂਟ ਰਹੇ ਆ, ਉਹ ਪੰਜਾਬ ਸਰਕਾਰ ਦੇ ਐਕਸ ਓਫੀਸ਼ੀਓ ਮੈਂਬਰ ਰਹੇ ਆ। ਇਹਦਾ ਮਤਲਬ ਇਹ ਆ ਵੀ ਪੰਜਾਬ ਸਰਕਾਰ ਦੇ ਹੁਣ ਤੱਕ ਦੇ ਜਿੰਨਾ ਪੋਲੀਟੀਕਲ ਇਹਨਾਂ ਦਾ ਸਿਨੈਰੀਓ ਆ, ਪੋਲੀਟੀਕਲ ਮੰਤਰੀ ਆ, ਇਹਨਾਂ ਦਾ ਇਹ ਸਿੱਖਿਆ ਨੂੰ ਲੈ ਕੇ ਸੰਜੀਦਗੀ ਦਰਸਾਉਂਦੀ ਆ।
ਬਾਈ ਜੀ, ਤੁਸੀਂ ਕਿਹਾ ਕਿ ਜਿਹੜੀ ਹੁਣ ਕਰੰਟ ਸਰਕਾਰ ਆ ਉਹ ਵੀ ਦੋਸ਼ੀ ਹੈ, ਜਿਹੜੀ ਪਹਿਲਾਂ ਦੀ ਸਰਕਾਰਾਂ ਨੇ ਉਹ ਦੋਸ਼ੀ ਨਹੀਂ ਹੈਗੀਆਂ ਇਹਦੇ ਵਿੱਚ, ਕਿ 2010 'ਚ ਆਮ ਆਦਮੀ ਦੀ ਸਰਕਾਰ ਨਹੀਂ ਸੀ। ਤੁਸੀਂ ਕਹਿ ਰਹੇ ਹੋ ਕਿ ਹੁਣ ਵਾਲੀ ਸਰਕਾਰ ਤੇ ਚਲੋ ਤੰਜ ਕੱਸਤਾ, BJP ਤੇ ਤੰਜ ਕੱਸਤਾ, ਪਰ ਜਿਹੜੀ 2010 ਦੇ ਵਿੱਚ ਸਰਕਾਰਾਂ ਸੀ ਉਹ ਸੁੱਤੀਆਂ ਪਈਆਂ ਸੀ?
ਨਹੀਂ, ਇਹ ਗੱਲ ਤੁਹਾਡੀ ਬਿਲਕੁਲ ਜਾਇਜ਼ ਗੱਲ ਆ। 1966 ਤੋਂ ਜਦੋਂ ਪੰਜਾਬ ਦਾ ਪੁਨਰਗਠਨ ਐਕਟ ਹੋਇਆ, ਉਦੋਂ ਇਹ ਮੁੱਦੇ ਪੈਂਡਿੰਗ ਰੱਖੇ ਗਏ ਤੇ ਇਹ ਪੈਂਡਿੰਗ ਰੱਖਣ ਦੇ ਵਿੱਚ ਉਸ ਸਮੇਂ ਦੀ ਅਕਾਲੀ ਦਲ ਦੀ ਸਰਕਾਰ ਦੀ ਵੱਡੀ ਭੂਮਿਕਾ। ਪੰਜਾਬ ਦੀ ਰਾਜਧਾਨੀ ਦਾ ਇਸ਼ੂ ਅੱਜ ਤੱਕ ਕਿਉਂ ਪੈਂਡਿੰਗ ਆ? ਕਿਉਂਕਿ ਚੰਡੀਗੜ੍ਹ ਜਦੋਂ UT ਬਣਾਇਆ ਗਿਆ, ਉਦੋਂ ਕਿਉਂ ਨਹੀਂ ਲੋਕ ਬੋਲੇ? ਜਦੋਂ ਇਸ ਯੂਨੀਵਰਸਿਟੀ ਨੂੰ ਇੰਟਰਸਟੇਟ ਯੂਨੀਵਰਸਿਟੀ ਬਣਾਇਆ ਜਾ ਰਿਹਾ ਸੀ, ਤਾਂ ਜਿੰਨੀਆਂ ਮੌਕੇ ਦੀਆਂ ਸਰਕਾਰਾਂ ਰਹੀਆਂ, ਕੀ ਉਹਨਾਂ ਨੇ ਆਪਣੀ ਲੋਕ ਸਭਾ ਜਾਂ ਆਪਣੀ ਪਾਰਲੀਮੈਂਟ ਦੇ ਵਿੱਚ, ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਕੋਈ ਕਾਨੂੰਨ ਲੈ ਕੇ ਆਂਦਾ ਵੀ ਅਸੀਂ ਇਹਨੂੰ ਸਟੇਟ ਯੂਨੀਵਰਸਿਟੀ ਘੋਸ਼ਿਤ ਕਰਦੇ ਹਾਂ? ਕੋਈ ਬਿੱਲ ਲੈ ਕੇ ਆਂਦਾ? ਨਹੀਂ ਲੈ ਕੇ ਆਂਦਾ। ਤਾਂ ਸਰਕਾਰਾਂ ਸਾਰੀਆਂ ਹੀ ਦੋਸ਼ੀਆਂ ਰਹੀਆਂ। ਤਾਂ ਲੋਕਾਂ ਨੇ ਹਮੇਸ਼ਾ ਹੀ ਕੇਂਦਰ ਸਰਕਾਰ ਜਿਹੜੀ ਸੈਂਟਰਲਾਈਜੇਸ਼ਨ ਕਰ ਰਹੀ ਆ, ਭਾਵੇਂ ਉਹ ਕਦੋਂ ਵੀ ਆਈ ਹੋਵੇ, ਉਹਦਾ ਵਿਰੋਧ ਕਰਕੇ ਚੀਜ਼ਾਂ ਨੂੰ ਵਾਪਸ ਕਰਾਇਆ। ਸਰ, ਮੌਕਾਧਾਰੀ ਪੋਲੀਟੀਕਲ ਪਾਰਟੀਆਂ ਦਾ ਇਹ ਕਸੂਰ ਹੈਗਾ।
ਕੱਲ ਕਿਵੇਂ ਲੱਗਾ ਲੋਕਤੰਤਰੀ ਰਾਜ ਦੇ ਵਿੱਚ ਜਦੋਂ ਆਪਾਂ ਚੰਡੀਗੜ੍ਹ ਆਪਣੇ ਯੂਟੀ ਦੇ ਵਿੱਚ ਵੜਨਾ ਸੀ ਤੇ ਸਾਰੇ ਪਾਸੋਂ ਨਾਕੇ ਸੀ, ਕਿਹੋ ਜਿਹਾ ਲੱਗਿਆ ਕਿ ਲੋਕਤੰਤਰੀ ਰਾਜ ਹੈ ਜਿੱਥੇ ਆਪਾਂ ਖੜੇ ਹਾਂ?
ਪੰਜਾਬ ਦੇ ਜਾਂ ਭਾਰਤ ਦੇ ਸੰਵਿਧਾਨ ਦੇ ਵਿੱਚ ਇਹ ਗੱਲ ਮੈਂਸ਼ਨ ਆ ਵੀ ਪ੍ਰੋਟੈਸਟ ਕਰਨਾ ਇੱਕ ਜਿਹੜਾ ਹੈਗਾ ਤੁਹਾਡਾ ਅਧਿਕਾਰ ਆ। ਤਾਂ ਜਦੋਂ ਲੋਕ ਪ੍ਰੋਟੈਸਟ ਆ, ਸਾਡਾ ਫਰੀਡਮ ਆਫ ਐਕਸਪ੍ਰੈਸ਼ਨ ਆ, ਤਾਂ ਉਹਨੂੰ ਦਬਾਉਣ ਦੇ ਲਈ ਸਾਰੀ ਦੀ ਸਾਰਾ ਪੁਲਿਸ ਦਾ ਤੰਤਰ, ਸਰਕਾਰੀ ਤੰਤਰ ਪੱਬਾ ਭਾਰ ਹੋਇਆ। 4 ਤੋਂ 5 ਹਜ਼ਾਰ ਜਿਹੜਾ ਹੈਗਾ ਪੁਲਿਸ ਕਰਮੀ ਤੇ ਸੈਨਾ ਦੇ ਕਰਮੀ ਚੰਡੀਗੜ੍ਹ ਨੂੰ ਚਾਰੇ ਪਾਸੋਂ ਜਾਮ ਰੱਖਿਆ ਹੋਇਆ। ਇੱਕ ਪਾਸੇ ਇਹ ਕਹਿੰਦੇ ਆ ਵੀ ਨਵੇਂ ਕਾਨੂੰਨਾਂ ਦੇ ਤਹਿਤ ਵੀ ਸੜਕ ਜਾਮ ਕਰਨਾ, ਰੋਡ ਜਾਮ ਕਰਨਾ ਇਹ ਕਾਨੂੰਨ ਦੀ ਉਲੰਘਣਾ। ਅਸੀਂ ਸਵਾਲ ਕਰਦੇ ਆ ਵੀ ਜਿਹੜਾ ਇਹ ਕਾਨੂੰਨ ਆ ਤੁਹਾਡੇ ਤੇ ਨਹੀਂ ਲਾਗੂ ਹੁੰਦਾ? ਤੁਸੀਂ ਸਾਰੇ ਚੰਡੀਗੜ੍ਹ ਨੂੰ ਜਾਮ ਕਰ ਰੱਖਿਆ, ਉਦੋਂ ਨਹੀਂ ਤੁਹਾਡਾ ਜਿਹੜਾ ਹੈਗਾ ਨੁਕਸਾਨ ਹੁੰਦਾ, ਉਦੋਂ ਨਹੀਂ ਲੋਕਾਂ ਨੂੰ ਤੰਗੀ ਮਹਿਸੂਸ ਹੁੰਦੀ?
ਛਾਉਣੀ ਬਣਾਤਾ।
ਤਾਂ ਇਹ ਸਵਾਲ ਉਲਟਾ ਬਣਦਾ। ਦੂਜਾ, ਸ਼ਾਂਤਮਈ ਪ੍ਰੋਟੈਸਟ ਕਰ ਰਹੇ ਲੋਕਾਂ ਦੇ ਉੱਪਰ ਅਰੈਸਟ ਪਾਉਣੀ, ਉਹਨਾਂ ਤੇ ਲਾਠੀਚਾਰਜ ਕਰਨਾ, ਅਸੀਂ ਇਹਦੀ ਨਿਖੇਧੀ ਵੀ ਕਰਦੇ ਆ ਤੇ ਇਹਦੇ ਖਿਲਾਫ ਲੋਕਾਂ ਨੂੰ ਸੰਘਰਸ਼ ਦੇ ਮੈਦਾਨ ਦੇ ਵਿੱਚ ਨਿੱਤਰਨ ਦਾ ਸਮਾਂ ਜਿਹੜਾ ਸੱਦਾ ਦਿੰਦੇ ਆ। ਜਿਹੜੇ ਲੋਕ, ਆਮ ਲੋਕ ਇਕੱਠੇ ਹੋਏ ਆ, ਉਹ ਆਪਸ ਵਿੱਚ ਇਸ ਪ੍ਰੋਟੈਸਟ ਦੀ ਸੋਲੀਡੈਰਿਟੀ ਦੇ ਵਿੱਚ ਉੱਥੇ ਪਹੁੰਚੇ, ਪਰ ਉਹਨਾਂ ਨੂੰ ਨਖੇੜਨ ਦੇ ਲਈ ਚੰਡੀਗੜ੍ਹ ਪੁਲਿਸ ਜਿਹੜੀ ਹੈਗੀ ਆ, ਵਿੱਚ ਪੰਜਾਬ ਪੁਲਿਸ ਦੇ ਅਧਿਕਾਰੀ ਵੀ ਦਿਸੇ। ਇੱਕ ਇੱਕ ਕਰਕੇ ਉਹਨਾਂ ਨੂੰ ਖਦੇੜਿਆ ਜਾ ਰਿਹਾ ਸੀ, ਉਹਨਾਂ ਨੂੰ ਡਿਟੇਨ ਕੀਤਾ ਜਾ ਰਿਹਾ ਸੀ। ਜਿਹੜਾ ਪੁਲਿਸ ਕੋਲੇ ਕੋਈ ਅਧਿਕਾਰ ਨਹੀਂ ਹੈ ਉਹਨਾਂ ਉੱਪਰ। ਅਸਲ ਕਾਨੂੰਨ ਲੋਕਾਂ ਲਈ ਆ, ਸਰਕਾਰ ਲਈ ਕੋਈ ਕਾਨੂੰਨ ਨਹੀਂ ਹੈ। ਧਾਰਾ 144 ਲੋਕਾਂ ਲਈ ਬਣਾ ਦਿੱਤੀ ਜਾਂਦੀ ਆ, ਪਰ ਸਰਕਾਰ ਕਿਸੇ ਵੀ ਥਾਂ ਤੇ, ਕਿਸੇ ਵੀ ਜਗ੍ਹਾ ਤੇ ਕਿਸੇ ਨੂੰ ਵੀ ਕੋਈ ਕਾਨੂੰਨ ਦੀਆਂ ਧੱਜੀਆਂ ਉਡਾ ਕੇ ਡਿਟੇਨ ਕਰ ਲਿਆ ਜਾਂਦਾ, ਸੜਕਾਂ ਜਾਮ ਕਰ ਦਿੱਤੀਆਂ ਜਾਂਦੀਆਂ। ਤਾਂ ਇਹ ਇੱਥੋਂ ਦੀ ਸੱਤਾ ਤੇ ਇੱਥੋਂ ਭਾਰਤੀ ਨਿਆਂ ਪ੍ਰਬੰਧ ਦਾ ਦੂਹਰਾ ਕਿਰਦਾਰ ਆ।
ਬਾਈ ਜੀ, ਲੋਕਾਂ ਨੇ ਇਹ ਸਰਕਾਰ ਤਾਂ ਚੁਣੀ ਸੀ ਕਿ ਨਵਾਂ ਕੁਛ, ਕਿਸੇ ਨੂੰ ਨਵੇਂ ਨੂੰ ਮੌਕਾ ਦੇ ਕੇ ਦੇਖੀਏ, ਸਾਰੀ ਸਰਕਾਰਾਂ ਦੇਖਣੀ ਹੈ। ਕੀ ਲੱਗਦਾ 2027 ਦੇ ਵਿੱਚ ਕੀ ਹੋਣਾ ਚਾਹੀਦਾ, ਕਿਹਦੀ ਸਰਕਾਰ ਆਣੀ ਚਾਹੀਦੀ? ਕਿਉਂਕਿ ਸਵਾਲ ਤਾਂ ਹੁਣ ਇਹ ਬਣ ਗਿਆ, ਸਾਰੀ ਸਰਕਾਰਾਂ ਨੇ ਰਾਜ ਕਰ ਲਿਆ, ਇੱਕ ਮੌਕਾ ਨਵੀਂ ਸਰਕਾਰ ਨੂੰ ਵੀ ਮਿਲ ਗਿਆ। ਕੀ ਹੈ ਪੰਜਾਬ ਦੇ ਕੋਲ? ਕੌਣ ਨਵੀਂ ਨਵੀਂ, ਮਤਲਬ ਹੁਣ ਤਾਂ ਇਹ ਗੱਲ ਹੋ ਗਈ ਕਿ ਜਿਵੇਂ ਮੈਂ ਕੱਲ ਦਾ ਯੂਥ ਦੇਖਿਆ, ਤੁਸੀਂ ਖੜੇ ਹੋ, ਹੋਰ ਯੂਨੀਅਨ ਦੇ ਪ੍ਰਧਾਨ ਨੇ, ਯਾਰ ਇੰਨੀ ਨੌਲੇਜ ਹੈ, ਕੋਈ ਇਹੋ ਜਿਹੀ ਪਾਰਟੀ ਨਹੀਂ ਬਣ ਸਕਦੀ, ਕੋਈ ਨਵੀਂ ਪਾਰਟੀ ਬਣ ਜੇ? ਕਿਉਂਕਿ ਮੈਨੂੰ ਕਿਤੇ ਨਾ ਕਿਤੇ ਲੱਗਦਾ ਕਿ ਜਿਹੜੀ ਆਪਣੀ ਨਵੀਂ ਯੂਨੀਅਨ ਦੇ ਜਾਂ ਫਿਰ ਨੁਮਾਇੰਦੇ ਨੇ, ਚੁਣੇ ਗਏ ਨੇ, ਬੁਲਾਰੇ ਨੇ, ਵਧੀਆ ਨੇ, ਇਹ ਕਿਸੇ ਨਾ ਕਿਸੇ ਪਾਰਟੀ ਤੇ ਜਾਣਗੇ, ਪਰ ਘੁੰਮ ਫਿਰ ਕੇ ਉਹਨਾਂ ਪਾਰਟੀਆਂ ਤੇ ਚਲੇ ਜਾਂਦੇ ਨੇ ਜਿਨ੍ਹਾਂ ਨੂੰ ਇਹ ਕਿਸੇ ਟਾਈਮ ਮਾੜਾ ਕਹਿੰਦੇ ਨੇ, ਤੇ ਉਸੇ ਪਾਰਟੀਆਂ ਨੂੰ ਜਾ ਕੇ ਜੁਆਇਨ ਕਰ ਲੈਂਦੇ ਨੇ। ਕਿਉਂ?
ਦੇਖੋ ਜੀ, ਵੋਟ ਪੋਲਿਟਿਕਸ ਦੇ ਵਿੱਚ ਆਉਣਾ ਲੋਕਾਂ ਦਾ ਚਾਅ, ਇੱਛਾ ਹੋ ਸਕਦੀ ਆ, ਪਰ ਸਾਡੀ ਸਮਝ ਇਹ ਆ ਵੀ ਜਿਹੜੀ ਇਹ ਵੋਟਾਂ ਦੀ ਸਿਆਸਤ ਅੱਜ ਦੇ ਸਮੇਂ ਦੇ ਮਨੀ ਤੇ ਮਸਲ ਦੀ ਜਿਹੜੀ ਪੋਲਿਟਿਕਸ ਰਹਿ ਚੁੱਕੀ ਹੈ। ਦੂਸਰਾ, ਕੀ ਇਹ ਰਾਹ ਜਿਹੜਾ ਹੈਗਾ, ਇਹ ਸੱਤਾ ਹਾਸਲ ਕਰਕੇ ਵੀ ਤੁਸੀਂ ਚੀਜ਼ਾਂ ਨੂੰ ਬਰਾਬਰ ਕਰ ਸਕੋਗੇ, ਨਹੀਂ ਕਰ ਸਕੋਗੇ? ਅਸੀਂ ਇਹ ਮੰਨਦੇ ਆ ਵੀ ਇੱਥੋਂ ਦਾ ਜਿਹੜਾ ਮੁੱਢਲਾ ਪ੍ਰਬੰਧ ਆ, ਉਹਨੂੰ ਬਦਲਣ ਦੀ ਜ਼ਰੂਰਤ ਆ। ਪਾਲਿਸੀ ਮੇਕਿੰਗ ਦੇ ਵਿੱਚ ਬਿਗ ਕਾਰਪੋਰੇਟ ਇਨਵੋਲਵਡ ਆ। ਬਿਨਾਂ ਫੰਡਿੰਗ ਤੇ ਪੈਸੇ ਦੇ ਲੱਖਾਂ ਰੁਪਈਆ ਖਰਚੇ ਇਲੈਕਸ਼ਨ ਨਹੀਂ ਹੁੰਦੀ ਹੈ। ਆਮ ਲੋਕ ਇਲੈਕਸ਼ਨ ਜਾ ਕੇ ਕੀ ਸਾਬਤ ਕਰ ਲੈਣਗੇ ਜਾਂ ਕਿੰਨੇ ਕੁ ਤੱਕ ਲੈ ਕੇ ਜਾਣਗੇ, ਇਹ ਵੀ ਇੱਕ ਵੱਡਾ ਸਵਾਲ ਆ। ਜੇ ਕੋਈ ਇਸ ਤਰ੍ਹਾਂ ਦੀ ਪੋਲੀਟੀਕਲ ਪਾਰਟੀ ਹੋਊਗੀ ਜਿਹੜੀ ਮੁੱਦਿਆਂ ਦੀ ਸਿਆਸਤ ਕਰੂਗੀ, ਧਰਮ ਦੀ ਸਿਆਸਤ ਨਾ ਕਰਕੇ, ਜਿਹੜੀ ਗੱਲ ਕਰੂਗੀ ਸਿੱਖਿਆ ਸਿਹਤ ਵਰਗੇ ਇਸ਼ੂਆਂ ਦੀ, ਜਿਹੜੀ ਗੱਲ ਕਰੂਗੀ ਰਾਜਾਂ ਦੇ ਅਧਿਕਾਰਾਂ ਦੀ, ਖਾਸ ਕਰਕੇ ਪੰਜਾਬ ਦੇ ਵਿੱਚ, ਉਹਨੂੰ ਅੱਗੇ ਭਵਿੱਖ ਵਿੱਚ ਦੇਖਿਆ ਜਾ ਸਕਦਾ। ਪਰ ਇਸ ਸਮੇਂ ਪੰਜਾਬ ਦੀ ਸਿਆਸਤ ਦੇ ਵਿੱਚ ਸਾਨੂੰ ਇਸ ਤਰ੍ਹਾਂ ਦੀ ਕੋਈ ਪਾਰਟੀ ਨਜ਼ਰ ਨਹੀਂ ਆ ਰਹੀ।
ਤੁਸੀਂ ਵੋਟ ਪਾਉਂਗੇ ਇਹੋ ਜਿਹੀ ਪਾਰਟੀ ਨੂੰ ਜੇ ਕੋਈ ਇਹੋ ਜਿਹੀ ਪਾਰਟੀ ਆਊਗੀ?
ਅਸੀਂ ਜ਼ਰੂਰ ਵੋਟ ਪਾਵਾਂਗੇ। ਅਸੀਂ ਦੇਖੋ, ਪੰਜਾਬ ਦੇ ਲੋਕ ਉਹ ਡਿਸਾਈਡ ਕਰਨਗੇ।
ਤੇ ਪੰਜਾਬ ਦੇ ਲੋਕ ਪਾਉਣਗੇ? ਪੰਜਾਬ ਦੇ ਲੋਕ ਫ੍ਰੀ ਬਿਜਲੀ ਦੇਖਦੇ ਨੇ, ਦੇਖਦੇ ਹੋ ਤੁਸੀਂ ਕਿ ਫਿਰ ਫ੍ਰੀ ਬਿਜਲੀ ਦਿੱਤੀ ਜਾਊਗੀ, ਫ੍ਰੀ ਸਫ਼ਰ ਹੋ ਜਾਊਗਾ, ਫ੍ਰੀ ਕਰਕੇ ਐ ਨਹੀਂ ਲੱਗਦਾ ਕਿ ਵੋਟਾਂ ਵੀ ਵਿਕ ਜਾਂਦੀਆਂ ਨੇ?
ਨਹੀਂ, ਇਹ ਤਾਂ ਪੰਜਾਬ ਦੇ ਲੋਕਾਂ ਨੂੰ ਵੀ ਚਾਹੀਦਾ ਹੈਗਾ ਵੀ ਆਪਣੇ ਤੇ ਦਾਗ ਲੱਗਦਾ ਰਿਹਾ ਵੀ ਇਹ ਲੋਕ ਜਿਹੜੇ ਹੈਗੇ ਆ ਭਾਵੁਕ ਨੇ, ਲੜਦੇ ਨੇ, ਜਜ਼ਬੇ ਵਾਲੇ ਨੇ, ਪਰ ਇਹ ਕਹਿੰਦੇ ਵੀ ਰਹੇ ਆ ਵੀ ਇਹ ਲੋਕ ਪੜ੍ਹਦੇ ਲਿਖਦੇ ਨਹੀਂ ਹੈ, ਇਹ ਫ੍ਰੀ ਵਾਲੀ ਚੀਜ਼ ਦੇ ਪਿੱਛੇ ਜਾਂਦੇ ਹੈਗੇ ਆ। ਪਰ ਇਹ ਆਪਣੀ ਜਿਹੜੀ ਵਿਰਾਸਤ ਆ ਉਹਨੂੰ ਪਛਾਣਨਾ ਚਾਹੀਦਾ ਵੀ ਸਾਨੂੰ ਮੁੱਦਿਆਂ ਦੀ ਸਿਆਸਤ ਨੂੰ ਪਹਿਲ ਦੇਣੀ ਚਾਹੀਦੀ ਆ, ਨਾ ਕਿ ਸਿਰਫ ਆਰਥਿਕਤਾਵਾਦ ਨੂੰ ਦੇਣੀ ਚਾਹੀਦੀ ਆ। ਇਸ ਸਮੇਂ ਕੇਂਦਰੀ ਸੱਤਾ ਲਗਾਤਾਰ ਇੱਕ ਨੈਰੇਟਿਵ ਬਿਲਡ ਕਰ ਰਹੀ ਆ, ਜਿਹਦੇ ਵਿੱਚ ਉਹ ਏਜੰਡਾ ਲੈ ਕੇ ਆ ਰਿਹਾ ਵੀ ਇੱਕ ਦੇਸ਼, ਇੱਕ ਭਾਸ਼ਾ, ਇੱਕ ਪਾਰਟੀ। ਇਹਦਾ ਮਤਲਬ ਇਹ ਆ ਵੀ ਇਲੈਕਸ਼ਨ ਹੋ ਸਕਣਗੇ ਕਿ ਨਹੀਂ ਹੋ ਸਕਣਗੇ, ਇਹ ਤਾਂ ਸਵਾਲ ਇੱਥੇ ਬਣਿਆ ਹੋਇਆ ਵੀ ਇੱਕ ਤਾਂ ਸਕੈਮ ਨਿਕਲ ਕੇ ਆ ਗਿਆ ਨਾ ਵੀ ਇਲੈਕਸ਼ਨ ਵੀ ਇੱਕ ਫਰਾਡ ਆ। ਤਾਂ ਇਸ ਸਮਾਂ ਦੇ ਲੋਕਤੰਤਰ ਦੇ ਵਿੱਚ ਤਾਂ ਲੋਕਾਂ ਨੂੰ ਇਹ ਹੀ ਚਾਹੀਦਾ ਵੀ ਤੁਸੀਂ ਆਪਣੇ ਇਸ਼ੂਆਂ ਦੀ ਸਿਆਸਤ ਨੂੰ ਪਹਿਲ ਦਿਓ। ਜੇ ਆਪਣੇ ਕੋਲ ਇਸ ਤਰ੍ਹਾਂ ਦੀ ਨਹੀਂ ਪਾਰਟੀ ਦਿਸ ਰਹੀ ਤਾਂ ਪਹਿਲ ਲੋਕਾਂ ਦੇ ਸੰਘਰਸ਼ਾਂ ਨੂੰ ਦੇਣੀ ਚਾਹੀਦੀ ਆ, ਜਿਹੜੀਆਂ ਆ ਪੰਜਾਬ ਦੇ ਵਿੱਚ ਜਨਤਕ ਜਥੇਬੰਦੀਆਂ ਕਰ ਰਹੀਆਂ।
ਕੀ ਲੱਗਦਾ ਹੁਣ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਹੁਣ ਟਾਈਮ ਦਾ ਇਸ਼ੂ ਚੱਲ ਰਿਹਾ, ਕਿੱਧਰ ਨੂੰ ਮੋੜ ਲਊਗਾ? ਕਿਉਂਕਿ ਮੈਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਸਰਕਾਰਾਂ ਜਿਹੜੀ ਸੰਘਰਸ਼ਾਂ ਤੋਂ ਬਿਨਾਂ ਉੱਠ ਰਹੀਆਂ ਨੇ, ਉਹਨਾਂ ਨੂੰ ਐ ਕਿ ਜੇ ਕੋਈ ਬੋਲ ਨਹੀਂ ਰਿਹਾ ਤਾਂ ਕੋਈ ਨਾ, ਆਪਣਾ ਰਾਜ ਚਲਾਈ ਜਾਓ, ਚਲਾਈ ਜਾਓ, ਚਲਾਈ ਜਾਓ। ਹੁਣ ਜੋ ਥੋੜ੍ਹੇ ਦਿਨਾਂ ਪਹਿਲਾਂ ਜਿਹੜਾ ਸੰਘਰਸ਼ ਹੋਇਆ 10 ਤਰੀਕ ਦਾ, ਇਹਨੇ ਉਹਨਾਂ ਤੱਕ ਵਾਸਤਾ ਪਹੁੰਚਾਤੀ ਹੈ ਕਿ ਪੰਜਾਬੀ ਦਬਣ ਵਾਲੇ ਨਹੀਂ ਹੈਗੇ, ਪੰਜਾਬੀ ਨਾਲ ਧੱਕਾ ਨਹੀਂ ਹੋ ਸਕਦਾ। ਕਿਵੇਂ ਦੇਖਦੇ ਹੋ?
28 ਤਰੀਕ ਨੂੰ ਜਿਹੜਾ ਹੈਗਾ 28/10 ਨੂੰ ਇੱਕ ਨੋਟੀਫਿਕੇਸ਼ਨ ਨਿਕਲਿਆ, ਜਿਹਦੇ ਵਿੱਚ ਇਹ ਫੈਸਲਾ ਆਇਆ ਵੀ ਇਸ ਯੂਨੀਵਰਸਿਟੀ ਦੀ ਸੈਨੇਟ 91 ਤੋਂ 31 ਮੈਂਬਰੀ ਕੀਤੀ ਜਾਣੀ ਆ, ਜਿਹਦੇ ਉੱਪਰ ਸੈਨੇਟ ਭੰਗ ਕੀਤੀ ਗਈ ਤੇ ਪੰਜਾਬ ਦੇ ਲੋਕਾਂ ਦਾ ਰਿਐਕਸ਼ਨ ਆਇਆ ਤੇ ਮੋਰਚਾ ਲੱਗਿਆ। ਉਸ ਤੋਂ ਬਾਅਦ 4 ਤਰੀਕ ਨੂੰ ਇਹ ਨੋਟੀਫਿਕੇਸ਼ਨ ਆਇਆ ਵੀ ਅਸੀਂ ਜਿਹੜਾ ਹੈਗਾ 31 ਮੈਂਬਰੀ ਸੈਨੇਟ ਕਰਨ ਵਾਲਾ ਫੈਸਲਾ ਵਾਪਸ ਲੈਂਦੇ ਆ। ਪਰ ਸ਼ਾਮ ਨੂੰ ਇਹ ਨੋਟੀਫਿਕੇਸ਼ਨ ਆਉਂਦਾ ਉਸੇ ਦਿਨ ਵੀ ਅਸੀਂ ਇਹ ਫੈਸਲਾ ਡਿਲੇ ਕਰਨ ਲੱਗੇ ਆ, ਮਤਲਬ ਕਿ ਭਵਿੱਖ ਦੇ ਵਿੱਚ ਇਹ ਲਾਗੂ ਹੋਊਗਾ। ਤਾਂ ਇਹਦਾ ਮਤਲਬ ਉਦੋਂ ਲੋਕਾਂ ਨੇ ਸਮਝਿਆ ਵੀ ਇਹ ਧਰੋਹ ਹੋ ਰਿਹਾ। ਪਰ ਜਿਹੜਾ ਫੈਸਲਾ 7 ਤਰੀਕ ਨੂੰ ਆਇਆ, ਉਹਦੇ ਵਿੱਚ ਪੂਰੀ ਤਰ੍ਹਾਂ ਸੈਨੇਟ ਬਹਾਲ ਹੋ ਚੁੱਕੀ ਆ। ਉਹ ਲੜਾਈ ਇੱਕ ਵੱਡੀ ਲੋਕਾਂ ਨੇ ਜਿੱਤ ਲਈ ਆ, ਪਰ ਸਿਰਫ ਇੱਕ ਇਸ਼ੂ ਬਾਕੀ ਆ ਜਿਹਦੇ ਵਿੱਚ ਸੈਨੇਟ ਦਾ ਜਿਹੜਾ ਸ਼ਡਿਊਲ ਜਾਰੀ ਕਰਾਉਣਾ, ਉਹਦੇ ਲਈ ਮੋਰਚਾ ਜਾਰੀ ਆ। ਮੋਰਚਾ ਲੰਬੇ ਚੱਲਦੇ ਹੁੰਦੇ ਆ, ਜਦੋਂ ਐਕਸ਼ਨ ਹੁੰਦਾ ਇਕੱਠ ਵੀ ਹੁੰਦਾ। ਇਸ ਮੋਰਚਾ ਉਦੋਂ ਤੱਕ ਜਾਰੀ ਰਹੂਗਾ ਜਦੋਂ ਤੱਕ ਜਿਹੜਾ ਹੈਗਾ ਇਹਦੀ ਨੋਟੀਫਿਕੇਸ਼ਨ ਨਹੀਂ ਆਉਂਦਾ ਇਲੈਕਸ਼ਨ ਦਾ। ਤਾਂ ਇਹ ਸਟਰਗਲ ਜਿਹੜਾ ਹੈਗਾ ਲੋਕਾਂ ਨੇ ਲੜ ਕੇ ਇੱਕ ਵੱਡੇ ਲੈਵਲ ਤੱਕ ਜਿੱਤ ਲਿਆ। ਕੇਂਦਰ ਸਰਕਾਰ ਨੇ ਨਵੀਂ ਸਿੱਖਿਆ ਨੀਤੀ ਲਿਆਂਦੀ ਆ, ਉਹਦੇ ਵਿੱਚ ਇਹ ਕਿਹਾ ਗਿਆ ਵੀ ਅਸੀਂ ਬੋਰਡ ਆਫ ਗਵਰਨੈਂਸ ਸਥਾਪਿਤ ਕਰਨਾ, ਜਿਹਦੇ ਵਿੱਚ ਸੈਨਟ ਤੇ ਸਿੰਡੀਕੇਟ ਵਰਗੇ ਡੈਮੋਕ੍ਰੈਟਿਕ ਅਦਾਰੇ ਨਹੀਂ ਰਹਿਣੇ। ਪੰਜਾਬੀ ਯੂਨੀਵਰਸਿਟੀ ਪਟਿਆਲਾ ਵੀ ਆ, ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਵੀ ਆ। ਕੀ ਇਹਦਾ ਸੈਂਟਰਲਾਈਜੇਸ਼ਨ ਨਹੀਂ ਹੋ ਰਿਹਾ? ਹੋ ਰਿਹਾ, ਬਿਲਕੁਲ ਹੋ ਰਿਹਾ, ਕਿਉਂਕਿ ਯੂਨੀਵਰਸਿਟੀ ਗ੍ਰਾਂਟ ਕਮਿਸ਼ਨ ਵਰਗੇ ਅਦਾਰੇ ਅੱਜ ਦੇ ਸਮੇਂ 'ਚ ਡਾਇਰੈਕਸ਼ਨ ਦੇ ਰਹੇ ਆ, ਉਹ ਸਿਲੇਬਸਾਂ 'ਚ ਤਬਦੀਲੀ ਕਰ ਰਹੇ ਆ। ਉਹ ਕਹਿ ਰਹੇ ਆ ਵੀ ਤੁਸੀਂ ਜੇ ਇਹਨੂੰ ਲਾਗੂ ਨਹੀਂ ਕੀਤਾ, ਤੁਹਾਨੂੰ ਗ੍ਰਾਂਟ ਨਹੀਂ ਦੇਣੀ ਹੈ। ਤਾਂ ਕੇਂਦਰੀਕਰਨ ਤਾਂ ਇਹ ਵੀ ਆ। ਤਾਂ ਪੰਜਾਬ ਦੇ ਸਾਰੇ ਵਿਦਿਅਕ ਅਦਾਰਿਆਂ ਦਾ ਕੇਂਦਰੀਕਰਨ ਕਿਵੇਂ ਰੋਕਣਾ, ਇਹ NEP ਨੂੰ ਰੱਦ ਕਰਾਉਣ ਦੀ ਜਿਹੜੀ ਵੱਡੀ ਲੜਾਈ ਆ। ਪੰਜਾਬ ਸਰਕਾਰ ਆਪਣੀ ਵਿਧਾਨ ਸਭਾ 'ਚ ਮਤਾ ਪਾਸ ਕਰੇ, ਜਿਵੇਂ ਤਾਮਿਲਨਾਡੂ ਜਾਂ ਕੇਰਲਾ ਦੀ ਸਰਕਾਰ ਨੇ ਕੀਤਾ, ਵੀ ਅਸੀਂ NEP ਰੱਦ ਕਰਦੇ ਆ ਤੇ ਆਪਣੀ ਸਿੱਖਿਆ ਨੀਤੀ ਆਪ ਬਣਾਉਣੀ ਆ। ਕਿ ਪੰਜਾਬ ਇੰਨਾ ਸਕਸ਼ਮ ਨਹੀਂ ਹੈਗਾ ਵੀ ਆਪਦੀ ਐਜੂਕੇਸ਼ਨ ਪਾਲਿਸੀ ਆਪ ਬਣਾ ਸਕੇ? ਸਿੱਖਿਆ ਦੇ ਨਾਮ ਤੇ ਆਪਣੀ ਸਰਕਾਰ ਬਣੀ ਆ, ਤੇ ਇਹ ਸਵਾਲ ਬਣਦਾ।
ਬਾਈ ਜੀ, ਇੱਕ ਗੱਲ ਦੱਸੋ, ਸੰਘਰਸ਼ ਕਰਨਾ, ਧਰਨੇ ਲਾਣਾ ਆਪਾਂ ਨੂੰ ਅਧਿਕਾਰ ਹੈ?
ਦੇਖੋ, ਜ਼ਰੂਰ ਅਧਿਕਾਰ ਹੈਗਾ।
ਤੇ ਫਿਰ ਇਹ ਅਧਿਕਾਰ
ਆਪ ਨੂੰ ਦੇਸ਼ ਦੀ ਆਜ਼ਾਦੀ ਲੜ ਕੇ ਮਿਲੀ ਆ। ਦੇਸ਼ ਦੇ ਵਿੱਚ ਜਿੰਨੀਆਂ ਮੂਵਮੈਂਟਾਂ ਉੱਠੀਆਂ, ਭਾਵੇਂ ਉਹ ਪੈਪਸੂ ਦੀ ਲਹਿਰ ਰਹੀ ਆ, ਭਾਵੇਂ ਉਹ ਮੁਜ਼ਾਹਰਾ ਲਹਿਰ ਰਹੀ ਆ, ਭਾਵੇਂ ਨਕਸਲਵਾੜੀ ਲਹਿਰ ਰਹੀ ਆ, ਇਹ ਸਾਰੀਆਂ ਲਹਿਰਾਂ ਦਾ ਇਤਿਹਾਸ ਲੋਕ ਅੰਦੋਲਨਾਂ ਦਾ ਇਤਿਹਾਸ ਆ। ਬਹੁਤ ਸਾਰੇ ਕਾਨੂੰਨ ਬਣੇ ਆ, ਲੈਂਡ ਸੀਲਿੰਗ ਐਕਟ ਬਣਿਆ ਮੁਜ਼ਾਹਰਾ ਲਹਿਰ ਦੇ ਕਰਕੇ ਬਣਿਆ। ਬਹੁਤ ਸਾਰੇ ਪਾਣੀਆਂ ਦਾ ਇਸ਼ੂ ਆ, ਜਿੱਥੋਂ ਤੱਕ ਉਹ ਲੋਕਾਂ ਨੇ ਬਚਾਇਆ ਹੋਇਆ ਲੋਕ ਸੰਘਰਸ਼ਾਂ ਕਰਕੇ ਆ। ਯੂਨੀਵਰਸਿਟੀਆਂ ਨੂੰ ਗ੍ਰਾਂਟ ਨਾ ਦੇਣਾ, ਲੋਕਾਂ ਨੇ ਲੜਿਆ। ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ 2023 ਚ ਮੋਰਚਾ ਲੱਗਿਆ 40 ਦਿਨ ਦਾ, ਜਿਹਦੇ ਵਿੱਚ ਯੂਨੀਵਰਸਿਟੀ ਨੂੰ 400 ਕਰੋੜ ਰੁਪਈਆ ਹੁਣ ਮਿਲ ਰਿਹਾ। ਪਹਿਲਾਂ ਇਹ 200 ਤੋਂ ਵੀ ਘੱਟ ਸੀ। ਲੋਕਾਂ ਦੇ ਅੰਦੋਲਨ ਕਰਕੇ ਆ। ਤਾਂ ਅੰਦੋਲਨ ਨਾਲ ਜਿਹੜੇ ਹੈਗੇ ਆ, ਇਹ ਸਾਬਤ ਹੁੰਦਾ ਵੀ ਅਸੀਂ ਸੱਤਾ ਦੀ ਜਿਹੜੀ ਪਾਲਿਸੀ ਲੈ ਕੇ ਆ ਰਹੇ ਹਾਂ ਵੀ ਇਹ ਲੋਕ ਪੱਖੀ ਨਹੀਂ ਹੈ, ਅਸੀਂ ਇਹਦਾ ਵਿਰੋਧ ਕਰਦੇ ਹਾਂ। ਤਾਂ ਸੱਤਾ ਨੂੰ ਮਜਬੂਰ ਕੀਤਾ ਜਾਂਦਾ ਉਸ ਤਰ੍ਹਾਂ ਦੀ ਪਾਲਿਸੀ ਮੇਕਿੰਗ ਬਣਾਉਣ ਦੇ ਲਈ। ਤਾਂ ਇਹ ਸਾਡਾ ਅਧਿਕਾਰ ਆ। ਜਿੰਨਾ ਟਾਈਮ ਇਹ ਚੀਜ਼ਾਂ ਰਹਿਣਗੀਆਂ, ਓਨਾ ਟਾਈਮ ਡੈਮੋਕ੍ਰੇਸੀ ਬਚੀ ਰਹਿਣੀ ਆ। ਜੇ ਲੋਕ ਅੰਦੋਲਨਾਂ ਨੂੰ ਖਤਮ ਕੀਤਾ ਜਾਊਗਾ ਤਾਂ ਇਹ ਦੇਸ਼ ਇੱਕ ਤਾਨਾਸ਼ਾਹੀ ਵੱਲ ਨੂੰ ਜਾਊਗਾ।
ਮੇਰਾ ਸਵਾਲ ਇਹ ਸੀ ਬਾਈ ਜੀ ਕਿ ਧਰਨੇ ਲਾਉਣ ਦਾ ਜੇ ਅਧਿਕਾਰ ਹੈ ਤਾਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਇੱਕ ਐਫੀਡੇਵਿਟ ਸਾਈਨ ਕਰਾਇਆ ਗਿਆ ਕਿ ਸਾਡੀ ਮਨਜ਼ੂਰੀ ਤੋਂ ਬਿਨਾਂ ਤੁਸੀਂ ਧਰਨਾ ਨਹੀਂ ਲਾ ਸਕਦੇ, ਜਿੱਥੇ ਅਸੀਂ ਕਵਾਂਗੇ ਉੱਥੇ ਧਰਨਾ ਲਾਉਂਗੇ। ਤੇ ਸਾਡਾ ਮੌਲਿਕ ਅਧਿਕਾਰ ਵੀ ਲੈ ਰਹੇ ਨੇ।
ਨਹੀਂ, ਇਹ ਜਿਹੜੇ ਐਫੀਡੇਵਿਟ ਆ, ਇਸ ਤਰ੍ਹਾਂ ਦੇ ਐਫੀਡੇਵਿਟ ਆ ਪੰਜਾਬ ਯੂਨੀਵਰਸਿਟੀ ਨੇ ਕੱਢਿਆ। ਪੰਜਾਬੀ ਯੂਨੀਵਰਸਿਟੀ ਨੇ ਇਹ ਕਿਹਾ ਵੀ ਅਸੀਂ 300 ਮੀਟਰ ਦੇ ਦਾਇਰੇ ਦੇ ਵਿੱਚ ਇੱਥੇ ਕੋਈ ਪ੍ਰੋਟੈਸਟ ਨਹੀਂ ਕਰੂਗਾ, ਉਹਦੀ ਪ੍ਰਵਾਨਗੀ ਲਊਗਾ। ਇਹਦਾ ਮਤਲਬ ਇਹ ਆ ਵੀ ਇਹ ਸਥਾਪਿਤ ਕਰਨਾ ਕੈਂਪਸਾਂ ਦੇ ਵਿੱਚ, ਕੈਂਪਸਾਂ ਦੇ ਵਿੱਚੋਂ ਇੱਕ ਸਿਆਸਤ ਪੈਦਾ ਹੁੰਦੀ ਆ। ਜਿੰਨੇ ਯੂਨੀਵਰਸਿਟੀਆਂ, ਦਿੱਲੀ ਯੂਨੀਵਰਸਿਟੀ ਆ, ਜਾਮੀਆ ਯੂਨੀਵਰਸਿਟੀ ਆ, JNU ਆ, ਉੱਥੋਂ BJP ਨੇ ਧਾਰ ਲਿਆ ਹੈਗਾ ਵੀ ਇਸ ਯੂਨੀਵਰਸਿਟੀਆਂ ਨੂੰ ਆਪਣੇ ਹੱਥੇ ਕਿਵੇਂ ਕੀਤਾ ਜਾਵੇ। ਪਿਛਲੇ ਦਿਨੀਂ ਰਾਜਸਥਾਨ ਦੇ ਵਿੱਚ RSS ਦੀ ਇੱਕ ਮੀਟਿੰਗ ਹੋਈ ਆ, ਉਹਨਾਂ ਨੇ ABVP ਨੂੰ ਇਹ ਝਾੜ ਪਾਈ ਆ ਵੀ ਸਰਕਾਰ ਆਪਣੀ ਆ, ਤੁਸੀਂ ਆਪਣਾ ਕੰਮ ਕਿਉਂ ਨਹੀਂ ਵਧਾ ਰਹੇ ਹੈ?
ਵੀ ਆਪਣਾ ਪ੍ਰੋਫੈਸਰ ਆਪਣੇ ਆ, ਕਿਉਂਕਿ ਬੀਜੇਪੀ ਲਗਾਤਾਰ ਵਿੱਦਿਅਕ ਅਦਾਰਿਆਂ ਦੇ ਵਿੱਚ ਆਪਣੇ ਬੰਦੇ ਫਿੱਟ ਕਰਨ ਲੱਗੀ ਹੋਈ ਆ। ਜੇ ਇੱਕ ਵਿਰੋਧੀ ਸਿਆਸਤ, ਲੋਕਾਂ ਦੀ ਸਿਆਸਤ ਉੱਭਰਦੀ ਆ, ਤਾਂ ਉਹਨਾਂ ਨੂੰ ਇੱਕ ਫਿਕਰ ਖੜਾ ਹੁੰਦਾ ਵੀ ਸਾਡੀ ਜਿਹੜੀ ਪੋਲਿਟਿਕਸ ਆ ਉਹ ਪਿੱਛੇ ਜਾਂਦੀ ਆ। ਤਾਂ ਇਸ ਤਰ੍ਹਾਂ ਦੇ ਐਫੀਡੇਵਿਟ ਲੋਕਾਂ ਨੂੰ ਡਰਾਵਾ ਨਹੀਂ ਦੇ ਸਕਣਗੇ। ਲੋਕ ਹੱਕਾਂ ਦੀ ਜਿਹੜੀ ਲੜਾਈ ਆ ਉਹ ਹਮੇਸ਼ਾ ਜਿੰਦਾ ਰਹਿਣੀ ਆ। ਤਾਂ ਇਸ ਤਰ੍ਹਾਂ ਦੀ ਜੇ ਐਫੀਡੇਵਿਟ ਆ ਵੀ ਜਾਂਦਾ ਤਾਂ ਅਸੀਂ ਇਸ ਤਰ੍ਹਾਂ ਦੇ ਐਫੀਡੇਵਿਟ ਨੂੰ ਨਹੀਂ ਮੰਨਣਾ ਹੈਗਾ, ਭਾਵੇਂ ਸਾਡੇ ਤੇ ਕਿੰਨੇ ਮਰਜ਼ੀ ਜਿਹੜੇ ਹੈਗੇ ਆ ਪਰਚੇ ਹੋ ਜਾਣ, ਕੁਛ ਮਰਜ਼ੀ ਕਾਰਵਾਈ ਹੋ ਜੇ। ਇਹ ਪੰਜਾਬ ਦੇ ਲੋਕਾਂ ਦਾ ਇਤਿਹਾਸ ਰਿਹਾ।
ਇਹੋ ਜਿਹਾ ਸੰਘਰਸ਼ ਉੱਥੇ ਲੜਿਆ ਗਿਆ ਸੀ ਨਾ ਪੰਜਾਬ ਯੂਨੀਵਰਸਿਟੀ, ਪਿਛਲੇ ਦਿਨ ਇਹਨਾਂ ਨੇ ਕੱਢੀਆਂ ਨੋਟੀਫਿਕੇਸ਼ਨਾਂ, ਕਿਉਂ ਕੱਢ ਰਹੇ ਨੇ? ਕੀ ਡਰ ਕਾਹਦਾ ਇਹਨਾਂ ਨੂੰ ਪੰਜਾਬੀਆਂ ਤੋਂ? ਕਿਸ ਚੀਜ਼ ਦਾ ਡਰ ਹੈ ਜੋ ਇਹੀ ਜਿਹੀ ਨੋਟੀਫਿਕੇਸ਼ਨ ਕੱਢ ਕੱਢ ਕੇ ਕਿ ਪੰਜਾਬ ਨੂੰ ਆਏ ਆ ਕਿ ਪੰਜਾਬ ਨੂੰ ਬੰਨ੍ਹ ਲਓ ਬਸ ਜਿਵੇਂ ਮਰਜ਼ੀ, ਕਿਉਂ?
ਦੇਖੋ ਜੀ, ਇਹਦੇ ਵਿੱਚ ਇਹ ਆ, ਮੈਂ ਜਿਹੜੀ ਗੱਲ ਪਹਿਲਾਂ ਕਹੀ ਆ ਵੀ ਕੇਂਦਰ ਹਮੇਸ਼ਾ ਇਹ ਡਰਦਾ ਵੀ ਜਿਹੜੀ ਅੰਦੋਲਨਾਂ ਵਿੱਚੋਂ ਕੋਈ ਬਗਾਵਤ ਨਾ ਪੈਦਾ ਹੋ ਜੇ। ਇਸ ਕਰਕੇ ਇਹ ਯੂਨੀਵਰਸਿਟੀਆਂ ਕਹਿਣ ਨੂੰ ਯੂਨੀਵਰਸਿਟੀਆਂ, ਪਰ ਇਹਦੇ ਵਿੱਚ ਜਿਹੜੀ ਸਿਆਸਤ ਪੈਦਾ ਹੁੰਦੀ ਆ, ਇਹ ਸਮਾਜ ਦਾ ਉਹ ਤਬਕਾ ਹੁੰਦਾ ਜਿਹੜਾ ਚੇਤਨ ਵਰਗ ਹੁੰਦਾ, ਜਿਹੜਾ ਸਰਕਾਰ ਦੀ ਪਾਲਿਸੀ ਨੂੰ ਸਮਝਦਾ ਹੈਗਾ। ਤਾਂ ਇੱਥੋਂ ਦੀ ਸਿਆਸਤ ਬਾਕੀ ਮੂਵਮੈਂਟਾਂ ਨਾਲੋਂ ਜ਼ਿਆਦਾ ਐਡਵਾਂਸ ਹੋਊਗੀ ਤੇ ਸੱਤਾ ਨੂੰ ਜ਼ਿਆਦਾ ਚੈਲੰਜਿੰਗ ਹੋਊਗੀ। ਜਿੰਨੇ ਇਤਿਹਾਸ ਦੇ ਵਿੱਚ ਵਿਦਿਆਰਥੀ ਅੰਦੋਲਨ ਉੱਠੇ ਆ ਤੇ ਉਸ ਵਿਦਿਆਰਥੀ ਅੰਦੋਲਨਾਂ ਨੇ ਕਾਫੀ ਪਿਰਤਾਂ ਪਾਈਆਂ। ਉਹਦੇ ਵਿੱਚੋਂ ਜਿੰਨੀਆਂ ਹੁਣ ਲਹਿਰਾਂ ਚੱਲ ਰਹੀਆਂ, ਭਾਵੇਂ ਉਹ ਕਿਸਾਨ ਮੂਵਮੈਂਟ ਆ, ਮਜ਼ਦੂਰਾਂ ਦੀ ਲਹਿਰਾਂ ਜਾਂ ਹੋਰ ਲਹਿਰਾਂ ਹੈਗੀਆਂ, ਉਹਦੇ ਵਿੱਚੋਂ ਆਗੂ ਪੈਦਾ ਹੁੰਦੇ ਆ। ਤਾਂ ਉਹ ਆਗੂ ਲੋਕ ਪੱਖੀ ਨਾ ਬਣ ਜਾਣ, ਉਸ ਲਹਿਰਾਂ ਦੇ ਵਿੱਚੋਂ ਲੋਕਾਂ ਦੇ ਅੰਦੋਲਨ ਨਾ ਵੱਡੇ ਖੜੇ ਹੋ ਜਾਣ, ਇਹ ਇਸ ਕੇਂਦਰੀ ਸੱਤਾ ਨੂੰ ਡਰ ਆ। ਇਸ ਕਰਕੇ ਇਸ ਤਰ੍ਹਾਂ ਦੀਆਂ ਗਿੱਦੜ ਧਮਕੀਆਂ ਐਫੀਡੇਵਿਟਾਂ ਰਾਹੀਂ ਉਹ ਕੱਢ ਰਹੇ। ਤਾਂ ਅਸੀਂ ਤਾਂ ਇਹੀ ਸੇਧ ਦੇਵਾਂਗੇ ਕਿ ਸੰਘਰਸ਼ ਦੇ ਮੈਦਾਨਾਂ ਦੇ ਵਿੱਚ ਲੋਕਾਂ ਨੂੰ ਨਿੱਤਰਨਾ ਚਾਹੀਦਾ, ਖਾਸ ਕਰਕੇ ਨੌਜਵਾਨ ਨੂੰ, ਤੇ ਵਿਦਿਆਰਥੀ ਸਿਆਸਤ ਦਾ ਜ਼ਰੂਰ ਹਿੱਸਾ ਬਣਨਾ ਚਾਹੀਦਾ।
ਤੁਸੀਂ ਸ਼ਾਂਤੀਪੂਰਵਕ ਜਾ ਰਹੇ ਸੀ, ਮੈਂ ਹੁਣ ਹਰਪਾਲ ਚੀਮਾ ਦੀ ਇੱਕ ਵੀਡੀਓ ਦੇਖ ਰਿਹਾ ਸੀ ਜਿੱਥੇ ਤੁਹਾਡੀ ਵੀਡੀਓ ਥੱਲੇ ਕਲਿੱਪ ਚੱਲ ਰਹੀ ਆ, ਤੁਹਾਡੇ ਤੇ ਡੰਡੇ ਮਾਰੇ ਜਾ ਰਹੇ ਸੀ, ਕਿਉਂ ਸ਼ਾਂਤੀਪੂਰਵਕ ਧਰਨਾ ਵੀ ਨਹੀਂ ਕਰ ਸਕਦੇ?
ਭਾਰਤ ਦੇ ਵਿੱਚ ਅੱਜ ਦੇ ਸਮੇਂ ਧਰਨਾ ਦੇਣਾ, ਇਹ ਸੜਕ ਜਾਮ ਕਰਨੀ, ਇਹ ਕਹਿ ਦਿੱਤਾ ਗਿਆ ਵੀ ਇਹ ਸਰਕਾਰ ਵਿਰੋਧੀ ਕਾਰਵਾਈ ਆ। ਇਸ ਤਰ੍ਹਾਂ ਜਿਹੜੀ ਇਹ ਪੁਲਿਸ ਆ, ਇਹ ਤਾਂ ਉਹਨਾਂ ਨੂੰ ਸਵਾਲ ਬਣਦਾ ਵੀ ਇਹ ਡੈਮੋਕ੍ਰੈਟਿਕ ਲੜਾਈ ਆ ਤੇ ਇਹ ਸ਼ਾਂਤੀਪੂਰਵਕ ਅੰਦੋਲਨ ਆ, ਤੁਸੀਂ ਇਹਨਾਂ ਨੂੰ ਕਿਉਂ ਕੁਚਲ ਰਹੇ ਹੋ? ਇਹਦਾ ਸਵਾਲ ਪੁਲਿਸ ਤੋਂ ਬਣਦਾ ਨਾ ਵੀ ਤੁਸੀਂ ਇਹ ਲੋਕ ਯੂਨੀਵਰਸਿਟੀ ਜਾ ਰਹੇ ਆ, ਪੰਜਾਬ ਯੂਨੀਵਰਸਿਟੀ ਪੰਜਾਬ ਦੀ ਧਰਤੀ ਦੇ ਉੱਪਰ ਬਣੀ ਹੋਈ ਆ ਤੇ ਉਹ ਪੰਜਾਬ ਦੇ ਪਿੰਡਾਂ ਨੂੰ ਉਜਾੜਿਆ। ਕੀ ਪੰਜਾਬ ਦੇ ਲੋਕ ਆਪਣੀ ਰਾਜਧਾਨੀ ਵੱਲ ਵੀ ਨਹੀਂ ਜਾ ਸਕਦੇ? ਇਹ ਤਾਂ ਪੰਜਾਬ ਸਰਕਾਰ ਨੂੰ ਸਵਾਲ ਬਣਦਾ ਜਾਂ ਕੇਂਦਰ ਸਰਕਾਰ ਨੂੰ ਸਵਾਲ ਬਣਦਾ।
ਮਤਲਬ ਆਪਣੀ ਚੀਜ਼ ਵਾਸਤੇ ਹੀ ਸਾਨੂੰ ਸੱਟਾਂ ਖਾਣੀਆਂ ਪੈ ਰਹੀਆਂ, ਡਾਂਗਾਂ ਖਾਣੀਆਂ ਪੈ ਰਹੀਆਂ, ਆਪਣੇ ਘਰ ਵੜਨ ਵਾਸਤੇ ਸਾਨੂੰ ਆਹ ਸਭ ਕੁਝ ਕਰਨਾ ਪੈ ਰਿਹਾ।
ਹਾਂਜੀ, ਇਹ ਹੈਗਾ ਵੀ ਲੋਕਾਂ ਦੇ ਅੰਦੋਲਨਾਂ ਦੇ ਵਿੱਚ ਕੁਰਬਾਨੀਆਂ ਵੀ ਹੁੰਦੀਆਂ, ਸੱਟਾਂ ਫੇਟਾਂ ਵੀ ਲੱਗਦੀਆਂ, ਮਾਮੂਲੀ ਗੱਲ ਆ ਇਹ। ਪਰ ਵੱਡੀ ਲੜਾਈ ਇਹ ਆ ਵੀ ਭਵਿੱਖ ਦੇ ਵਿੱਚ ਇਸ ਤਰ੍ਹਾਂ ਦੇ ਹੱਲੇ ਦੇ ਖਿਲਾਫ ਕਿਵੇਂ ਇਕੱਠੇ ਹੋਈਏ। ਦੂਸਰਾ, ਇਹਨੂੰ ਆਈਡੀ ਦੇ ਤੌਰ ਤੇ ਸਮਝੀਏ, ਬੀਜੇਪੀ ਸਿਰਫ ਅਟੈਕ ਨਹੀਂ ਲੈ ਕੇ ਆ ਰਹੀ, ਉਹ ਇੱਕ ਆਈਡੀਆ ਸਥਾਪਿਤ ਕਰ ਰਹੀ ਹੈ ਯੂਨੀਵਰਸਿਟੀਆਂ ਦੇ ਰਾਹੀਂ। ਇਹ ਜਿਹੜਾ ਸਾਡੇ ਵਿੱਚ ਇਹ ਭਾਈਚਾਰਕ ਸਾਂਝ ਦੀ ਗੱਲ ਆ, ਇਹ ਕਿਸੇ ਵੀ ਸਟੇਟਹੁੱਡ ਦੇ ਲਈ, ਕਿਸੇ ਵੀ ਕੌਮ ਦੇ ਲਈ ਇਹ ਜ਼ਰੂਰੀ ਹੁੰਦਾ ਹੈਗਾ, ਕਿਉਂਕਿ ਜਿਹੜੀ ਕੌਮੀ ਭਾਵਨਾ ਹੈਗੀ ਆ ਉਹਦੇ ਵਿੱਚੋਂ ਇਹ ਪੰਜਾਬ ਯੂਨੀਵਰਸਿਟੀ ਦਾ ਇਸ਼ੂ ਉੱਠਿਆ। ਇੱਕ ਇਮੋਸ਼ਨਲ ਇਸ਼ੂ ਵੀ ਸੀਗਾ, ਕਿਉਂਕਿ ਪੰਜਾਬ ਦੇ ਲੋਕਾਂ ਨੂੰ ਇਹ ਲੱਗ ਰਿਹਾ ਵੀ ਸਾਥੋਂ ਜਿਹੜਾ ਕੁਝ ਖੋਇਆ ਜਾ ਰਿਹਾ, ਤਾਂ ਪੰਜਾਬੀ ਕੌਮ ਜਿਹੜੀ ਹੈਗੀ ਆ ਹਮੇਸ਼ਾ ਲੜਦੀ ਰਹੀ ਆ ਤੇ ਇਹਦਾ ਇਤਿਹਾਸ ਲੋਕ ਸੰਘਰਸ਼ਾਂ ਦਾ ਇਤਿਹਾਸ ਰਿਹਾ।
ਧੰਨਵਾਦ। ਸੋ ਬਿਲਕੁਲ ਸਾਡੇ ਨਾਲ ਗੁਰਦਾਸ ਸੀ, PSU student union ਦੇ ਮੈਂਬਰ, ਜਿਨ੍ਹਾਂ ਦੇ ਵੱਲੋਂ ਪਿਛਲੇ ਦਿਨੀ ਪੰਜਾਬ ਯੂਨੀਵਰਸਿਟੀ ਦੇ ਸੰਘਰਸ਼ ਦੇ ਵਿੱਚ ਆਪਣਾ ਯੋਗਦਾਨ ਪਾਇਆ ਗਿਆ ਤੇ ਆਪਣੀ ਰਾਏ ਰੱਖੀ ਗਈ ਹੈ। ਬਹੁਤ ਵਧੀਆ ਲੱਗਦਾ ਜਦੋਂ ਪੰਜਾਬ ਦੀ ਨਵੀਂ ਪੀੜ੍ਹੀ ਨਸ਼ਿਆਂ ਨੂੰ ਛੱਡ ਕੇ ਇਹੋ ਜਿਹੀ ਚੀਜ਼ਾਂ ਵੱਲ ਜਾਂਦੀ ਹੈ, ਤਾਂ ਵਧੀਆ ਲੱਗਦਾ ਕਿ ਪੰਜਾਬ ਦੇ ਵਿੱਚ ਜਿਵੇਂ ਕਹਿੰਦੇ ਨੇ ਨੌਜਵਾਨ ਪੀੜ੍ਹੀ ਨਸ਼ਿਆਂ 'ਚ ਡੁੱਬਦੀ ਜਾ ਰਹੀ ਹੈ, ਤੇ ਉਹ ਉੱਥੇ ਇੱਕ ਇਹ ਪੀੜ੍ਹੀ ਵੀ ਹੈ ਜਿਹਨੇ ਜਿਹੜਾ ਹੜ੍ਹਾਂ ਦੇ ਵਿੱਚ ਬਚਾਅ ਕਰਿਆ, ਪੰਜਾਬ ਯੂਨੀਵਰਸਿਟੀ ਦੇ ਸੰਘਰਸ਼ ਦੇ ਵਿੱਚ ਆਪਣਾ ਸਾਥ ਦਿੱਤਾ। ਸੋ ਹੋਰ ਵੀ ਅਪਡੇਟਸ ਲਈ ਬਣੇ ਰਹੋ India Focus24 ਦੇ ਨਾਲ।